ਅੱਜ ਬਹੁਤ ਦਿਨਾਂ ਬਾਅਦ ਮਹਾਰਾਜ ਦਿਆਲ ਹੋਇਆ ਵਾ, ਮੀਂਹ ਪਿਆ ਅੱਜ, ਮੌਸਮ ਬਹੁਤ ਠੰਡਾ। ਕੱਲ੍ਹ ਦੀ ਗਰਮੀ ਬਹੁਤ ਜ਼ਿਆਦੀ ਤੇ ਹੁਣ ਮੌਸਮ ਇਹ ਸਹੀ ਰਹੂਗਾ। ਤੇ ਕਿੱਥੇ ਕਿੱਥੇ ਮੀਂਹ ਪਿਆ ਕਮੈਂਟਾਂ ਦੇ ਵਿੱਚ ਦੱਸਿਓ।
ਲੈ ਜਾਓ ਤੇ ਛੱਡ ਵੀ ਜਾਓ।
ਅੱਜ ਨਵੀਂ ਮਾਈਸ਼ੋ ਕੰਪਨੀ ਦੀ ਮਸ਼ੀਨ ਜਿਹੜੀ ਚਾਲੂ ਕਰਤੀ ਆ।
ਲੈ ਜਿਓ ਤੇ ਛੱਡ ਵੀ ਜਾਇਓ।
ਸਾਡੀ ਮੱਕੀ ਇਕੱਠੀ ਕਰ ਦਿਓ, ਮੈਂ ਹੀ ਰਹਿਣ ਦਿੰਨੇ, ਤੁਸੀਂ ਮੇਰੇ ਵੀ ਸਾਰਾ ਕੁਝ ਲੈ ਜਾਓ।
ਇੱਕ ਜਿਹੜਾ ਸਹੀ ਉਹਨੂੰ ਮਾਰ ਦੇ।
ਟੁੱਟਾ ਕੋਈ ਹੋਈ ਕੁਝ ਗੁਰੂਆ ਫਰੂਟ ਹੀ ਨਹੀਂ ਖਾਦਾ ਇੰਨੇ ਚਿਰ ਹੋ ਗਏ। ਤੋੜ ਸ਼ਿਵਾ ਤਿੰਨ ਚਾਰ ਹੋਵੇ ਲੱਗੇ, ਉਧਰ ਨਹੀਂ ਲੱਗੇ, ਉਹ ਪਹਿਲਾ ਬੂਟਾ। ਇਸ ਆ ਕਿਸਾਨ ਵੀਰੋ, ਝੋਨਾ ਆਪਣਾ ਦਸ ਤਰੀਕ ਦਾ ਲੱਗਾ ਵਾ। ਇਹਦੀ ਗਰੋਥ ਵੇਖੋ ਤੁਸੀਂ। ਇਹਨੂੰ ਆਪਾਂ ਇੱਕ ਇੱਕ ਬੋਰਾ ਸੁਪਰ ਦਾ, ਇੱਕ ਇੱਕ ਬੋਰਾ ਯੂਰੀਆ ਦਾ ਤੇ ਪੰਜ ਕਿਲੋ ਜਿਹੜੀ ਆ ਜਿੰਕ ਦੀ ਜਿਹੜੀ ਆ ਪਹਿਲੀ ਕਿਸ਼ਤ ਇਹਨੂੰ ਅੱਜ ਦੋ ਦਿਨ ਹੋ ਗਏ ਪਾਈ ਨੂੰ। ਬਹੁਤ ਸੋਹਣੀ ਗਰੋਥ ਆ। ਪਾਣੀ ਇਹਦੇ ਵਿੱਚ ਸਿਰਫ ਖਾਦ ਪਾਉਣ ਤੋਂ ਪਹਿਲਾਂ ਥੋੜਾ ਪਤਲਾ ਪਤਲਾ ਹੀ ਰੱਖਿਆ ਸੀ ਤਾਂ ਜੋ ਜੜ੍ਹਾਂ ਦੀ ਜਿਹੜੀ ਗਰੋਥ ਆ ਜ਼ਿਆਦਾ ਹੋ ਸਕੇ। ਜ਼ਿਆਦੇ ਪਾਣੀ ਦੇ ਨਾਲ ਇਹ ਝੋਨਾ ਜਿਹੜਾ ਵਾ ਮੁੜ ਕੇ ਕਾਲਾ ਜਿਹਾ ਹੋਣ ਡਿਆ ਪੈਂਦਾ। ਇੱਕ ਆ ਬਾਰਿਸ਼ ਦੇ ਨਾਲ ਝੋਨੇ ਦੀ ਗਰੋਥ ਜਿਹੜੀ ਆ ਵੱਧ ਗਈ ਆ, ਉੱਦਾਂ ਪੱਤੇ ਖੱਟੇ ਜਿਹੇ ਹੋਈ ਜਾਂਦੇ ਉੱਤੋਂ। ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿੱਦਾਂ ਵਧੀਆ ਗਰੋਥ ਆ, ਕੁਛ ਹੋਰ ਪਾਉਣ ਦੀ ਲੋੜ ਆ ਕਿ ਨਹੀਂ। ਅੱਜ ਹੁਣ ਪਹਿਲੀ ਖਾਦ ਪਾਤੀ ਹੈ ਝੋਨੇ ਨੂੰ ਤੇ ਇਹਦੇ ਵਿੱਚ ਹੱਥ ਫੇਰਨ ਡਏ ਆ, ਗੰਦ ਗੁੰਦ ਜਿਹੜਾ ਵੀ ਕਿਤੇ ਹੈਗਾ ਮਾੜਾ ਮੋਟਾ ਜਿੰਨਾ ਵੀ ਹੋਊਗਾ। ਕੱਤੇ ਦੇ ਵਿੱਚ ਸਾਫ਼ ਹੀ ਆ ਵੇਖੋ। ਤੇ ਵੇਖੋ ਝੋਨੇ ਦੀ ਗਰੋਥ, ਅਜੇ ਇੱਕ ਖਾਦ ਹੀ ਪਾਈ ਇਹਨੂੰ। ਆਹ ਵੇਖੋ ਇਹਦੇ ਆਂਡੇ ਪਏ ਆ, ਕਿੰਨਾ ਵਧੀਆ ਨੇ ਕੱਲਾ ਕੱਲਾ ਡੱਕਾ ਇਕੱਠਾ ਕਰਕੇ ਪਾਣੀ ਦੇ ਵਿੱਚ ਉੱਚੇ ਥਾਂ ਕਰਕੇ ਬੱਚਿਆਂ ਨੂੰ ਆਲਣਾ ਬਣਾ ਕੇ ਦਿੱਤਾ। ਇਹ ਲੰਮੀਆਂ ਲੱਤਾਂ ਵਾਲੀ ਰਟੌਲੀ ਜਿਹੜੀ ਹੁੰਦੀ ਇਹ ਆਹ ਜਿਹੜੀ ਆ, ਆਹ ਵੇਖੋ। ਹੁਣ ਇਹਨੇ ਸ਼ਾਂਤ ਬਹਿਣਾ, ਜੇ ਥੋੜੇ ਗਾਂਹ ਚਲੇ ਗਏ ਫਿਰ ਇਹਨੇ ਵੇਖ ਆਉਂਦੀ ਆ।
ਇਹ ਆਊਗੀ ਆਊਗੀ, ਵੇਖਿਓ। ਆ ਆਪਣਾ ਇੱਥੇ ਆਪਣਾ ਪੈਲੀ ਤੇ ਥ੍ਰੀ ਫੇਸ ਲਾਈਟ ਚੱਲ ਪਈ ਆ, ਦੂਸਰਾ ਫੀਡਰ ਆ। ਮੋਟਰਾਂ ਚਲਾ ਕੇ ਪਾਣੀ ਤੇ ਚਲੋ ਹੈਗਾ ਵਾ, ਤੇ ਥੋੜਾ ਥੋੜਾ ਜੇ ਪਾਣੀ ਪਾ ਦਈਏ ਤੇ ਇਹਦੇ ਨਾਲ ਕੀ ਹੁੰਦਾ ਵੀ ਜੇ ਲਾਈਟ ਲੂਟ ਖਰਾਬ ਹੋ ਜੇ ਤੇ ਆ ਇੱਧਰ ਥੋੜਾ ਘੱਟ ਸੀ, ਅਸੀਂ ਕਿਹਾ ਚੱਲ ਪਾ ਦਿੰਦੇ ਆ ਅੱਧਾ। ਪਹਿਲਾਂ ਬੱਦਲਵਾਈ ਬੜੀ ਬਣੀ, ਹੁਣ ਪਾ ਕੇ ਤੇ ਫੇਰ ਦੂਜਾ ਮਾਰਾ ਮੋਟਰਾਂ ਬੰਦ ਕਰ ਦਾਂਗੇ। ਬਹੁਤ ਸੋਹਣਾ ਹੈ ਝੋਨੇ ਨੂੰ ਅਜੇ ਇਕੱਲੀ ਸੁਪਰ ਹੀ ਪਾਈ ਆਪਾਂ, ਬਹੁਤ ਸੋਹਣੀ ਗਰੋਥ ਹੈ ਇਹਦੀ। ਆਹ ਵੇਖੋ, ਅਸੀਂ ਇੱਕ ਬੋਰ ਦੇ ਵਿੱਚ ਤਿੰਨ ਕੰਮ ਲਏ ਆ। ਇੱਕ ਨਾਲ ਇੰਜਣ ਫਿੱਟ ਕੀਤਾ, ਇੱਕ ਨਾਲ ਨਲਕਾ, ਇੱਕ ਬੋਰ। ਜਦੋਂ ਜਿੰਨਾ ਦਿਨਾਂ 'ਚ ਫਿਰ ਝੋ ਕਣਕਾਂ ਨੂੰ ਪਾਣੀ ਦੀ ਨਹੀਂ ਲੋੜ ਹੁੰਦੀ, ਫਿਰ ਸੁੱਚ ਸੱਚ ਕੱਟ ਦਈਦੇ ਆ, ਫਿਰ ਨਲਕੇ ਨਾਲ ਪਾਣੀ ਪੀ ਲਈਦਾ। ਇੱਕ ਤੀਰ ਨਾਲ ਕਹਿੰਦੇ ਨੇ ਤੇ ਤਿੰਨ ਨਿਸ਼ਾਨੇ, ਉਹ ਇੱਥੇ ਲਾਏ ਪਏ ਆਪਾਂ, ਇੱਕ ਤੀਰ ਨਾਲ ਤਿੰਨ ਨਿਸ਼ਾਨੇ। ਆਹ ਆਪਣੇ ਜਿਹੜੇ ਸੁੱਕੇ ਕੱਦ ਵਾਲੇ ਖੱਤੇ ਆ। ਗੋਰੇ ਵਾੜਾਂ ਵਿੱਚ ਕਿੰਨਾ ਪੋਲਾ ਕੱਦ ਆ ਵੇਖੋ, ਤੁਹਾਡੇ ਸਾਹਮਣੇ ਵੀਰ ਵੜੂਗਾ ਸਾਲ ਕਿੱਦਾਂ ਵੇਖੋ ਪੋਲਾ ਕੱਦ ਆ ਅਜੇ ਤੱਕ। ਤੇ ਜੇ ਇਹਨੂੰ ਰੂਟਾਵੀਟਰ ਮਾਰ ਦਿੰਦੇ ਤੇ ਇਹ ਜੰਮ ਜਾਣਾ। ਤੇ ਝੋਨੇ ਦੀ ਗਰੋਥ ਵੇਖੋ ਕਿੱਡੀ ਵਧੀਆ, ਅਜੇ ਇਹਨੂੰ ਇੱਕ ਖਾਦ ਨਹੀਂ ਪਈ। ਇਹ ਆਪਣਾ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਤੀਹ ਕਿੱਲੇ ਥਾਂ ਸੁੱਕੇ ਕੱਦ ਵਾਲਾ, ਇਹ ਉਹ ਜਿਹੜਾ ਪਾਣੀ ਬਾਹਲਾ ਜ਼ਿਆਦਾ ਨਹੀਂ ਪੀਂਦਾ ਪੂੰਦਾ। ਗੱਲ ਕਾਹਦੀ ਵੀ ਅੱਠਾਂ ਘੰਟਿਆਂ 'ਚ ਪਾਣੀ ਪੂਰਾ ਹੋ ਜਾਂਦਾ, ਉਹ ਵੀ ਲਾਈਟ ਬੰਦ ਕਰਨੀ ਪੈਂਦੀ ਆ। ਇੱਥੇ ਬੋਰੇ ਭਰ ਕੇ ਰੱਖੋ, ਹਰ ਵਾਰੀ ਮਿੱਟੀ ਖਰਾਬ ਕਰਨੀ। ਬਹੁਤ ਸੋਹਣੀ ਗਰੋਥ ਕਰਦਾ ਸੁੱਕਾ ਕੱਦ। ਤੁਹਾਨੂੰ ਫੁੱਲ ਰੇਤਲੇ ਖੱਤੇ ਵੀ ਦਿਖਾਵਾਂਗੇ। ਸਾਰਾ ਸੁੱਕਾ ਕੱਦ ਵਾ, ਕਿਤੇ ਗੰਦ ਦੀ ਸ਼ਿਕਾਇਤ ਨਹੀਂ, ਕਿਤੇ ਕੁਛ ਨਹੀਂ।
ਆ ਆਪਣਾ ਪਲਾਟ ਆ ਕੋਰੀ ਰੇਤਾ। ਠੀਕ ਹੈ ਵੀ ਗਰੋਥ ਕਰਦਾ ਪਰ ਉਨੀ ਨਹੀਂ। ਇਹਨੂੰ ਪਾਉਨੇ ਫੇਰ ਸਮਾਨ ਕੋਈ ਲਿਆ ਕੇ। ਇਹ ਪਿਓਰ ਰੇਤ ਆ ਇੱਦਾਂ ਆਵੇ, ਚਿੱਟੀ ਰੇਤ ਦੇ ਵਿੱਚ ਲਾਇਆ ਇਹ ਪੱਧਰ ਕਰਕੇ। ਅੱਜ ਸ਼ਾਮਾਂ ਪੈ ਗਈਆਂ, ਹਨੇਰਾ ਹੋ ਗਿਆ, ਨੌ ਵੱਜ ਗਏ। ਤੇ ਆਪਣਾ ਕਟਰ ਹੀ ਵਿਸ਼ਾਲ ਵਾਲਿਆਂ ਦਾ, ਤੇ ਉਹਦਾ ਅੱਜ ਕੰਮ ਥੋੜ੍ਹਾ ਹੋ ਗਿਆ ਖਰਾਬ, ਬੈਰਿੰਗ ਟੁੱਟ ਗਏ ਸਾਰੇ। ਇਹ ਨਵਾਂ ਮਾਡਲ ਹੈ ਕਿ ਚੌਵੀ ਮਾਡਲ ਕਟਰ ਆ। ਫੋਰਮੈਨ ਆਇਆ ਉੱਥੋਂ ਕੰਪਨੀ ਚੋਂ। ਇਹਦੇ ਆ ਸਾਰੇ ਜਿਹੜੇ ਆ ਬੈਰਿੰਗ ਆ ਨਾ ਜਿਹੜੇ, ਉਹ ਖੋਲ੍ਹਣ ਡਿਆ। ਇਹਨਾਂ ਨੂੰ ਕੰਪਨੀ ਵਾਲਿਆਂ ਨੇ ਗਰੀਸ ਹੀ ਨਹੀਂ ਮਾਰ ਕੇ ਘੱਲੀ। ਇਹ ਜਿੰਨੇ ਦੋ ਦੋ ਚਾਰ ਦੋ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਬਾਰਾਂ ਬੈਰਿੰਗ ਬੈਰਿੰਗ ਹੀ ਟੁੱਟ ਗਏ।
ਇਹ ਵਾਲਾ ਪਾ ਦੇ ਇਧਰ ਵੀ ਸਟਾਫ, ਇੱਧਰ ਸਟਾਫ, ਦੂਜਾ ਸਟਾਫ ਵੀ ਲਾਇਆ ਨਾਲ, ਦੂਜਾ ਸਟਾਫ ਵੀ ਲਾਇਆ ਨਾਲ ਜਿਹੜਾ ਵੀ।
ਸਾਰਾ ਪਾ ਜਾਣਾ ਸਿਰੇ ਲੱਗੇ ਨਵੇਂ ਪਾਉਣ।
ਹਾਂ,
ਸੇਵਕ ਭਾਜੀ ਮੱਕੀ ਸੁਕਾ ਕੇ
ਨਾਲ ਨਾਲ ਰਿਪੇਅਰ ਹੁੰਦੀ, ਨਾਲ ਨਾਲ ਇਹਨਾਂ ਦੂਜਾ ਸਟਾਫ ਵੀ ਲਾਇਆ, ਸਕਾ ਸਕਾ ਘਲਾਉਂਦੇ ਤੋਂ ਪਹਿਲਾਂ ਗਿੱਲੀ ਵੜਦੇ, ਮੁੜ ਕੇ ਸਕਾ ਘਲਾਉਂਦੇ ਆ।
ਸੁਕਾ ਕੇ ਹੁਣ ਮੱਕੀ ਸਵੇਰ ਦੀ ਸੁਕਾਈ ਸੀ, ਤੇ ਹੁਣ ਰਾਤ ਨੂੰ ਲੋਡ ਕਰਕੇ ਤੇ ਚੱਲ ਵੀ ਮੰਡੀ।
ਹੂੰ ਹੂੰ
ਚਾਰ ਚੁਫੇਰੇ ਕੰਮ ਚੱਲੀ ਜਾਂਦਾ। ਸਵੇਰੇ ਭਈਆਂ ਤੋਂ ਝੋਨਾ ਲਵਾਈਦਾ ਤੇ ਸ਼ਾਮਾਂ ਨੂੰ ਮੱਕੀ ਲਦਾਈ ਦੀ ਆ,
ਹਾਂ, ਦੋਵੇਂ ਕੰਮ ਲਈਦੇ ਇਹਨਾਂ ਤੋਂ।
ਵੀ ਜਿਹੜੇ ਗਾਂਹ ਨੂੰ ਆਉਣ ਨਾ।
ਹੁਣ ਨਾ ਨਵੀਂ ਪਾਰਟੀ ਆਵੇ।
ਹਾਂ, ਨਾਲੇ ਨਵੀਂ ਨਵੀਂ ਆਈ ਹੋਏ ਨਾ ਤੇ ਫਿਰ ਦੂਜਾ ਮਾਰਾ ਝੋਨਾ ਚੰਗਾ ਲਾਉਂਦੇ ਆ।
ਹਾਂ, ਚੰਗਾ ਲਾਉਂਦੇ ਆ। ਪੁਰਾਣੇ ਬੰਦੇ ਭੇਤੀ ਹੋ ਜਾਂਦੇ ਆਂਦੇ, ਤਾਂ ਕਰਕੇ ਫਿਰ ਭੇਤੀ ਨਹੀਂ ਹੋਣ ਦਈਦਾ।
ਸਹੀ ਗੱਲ ਆ ਵੇ।